ਸਤਿ ਸ਼੍ਰੀ ਅਕਾਲ ਜੀ, welcome ਕਰਦਾ ਹਾਂ ਤੁਹਾਡਾ ਮੈਂ ਆਪਣੇ YouTube channel ਤੇ, Instagram page ਤੇ, ਨਾਲ Facebook page ਤੇ। ਜੀ ਆਇਆਂ ਨੂੰ, ਸਵਾਗਤ ਤੁਹਾਡਾ ਸਾਰਿਆਂ ਦਾ। ਤੇ ਬਹੁਤ ਜ਼ਿਆਦਾ ਸ਼ਾਨਦਾਰ ਤੇ ਸੋਹਣੇ ਸੋਹਣੇ ਸੂਟ ਜਿਹੜੇ ਆ ਗਏ ਜੇ ਸਾਡੇ ਕੋਲ। 2-3 ਦਿਨ ਦਾ ਗੈਪ ਰਿਹਾ ਵੀਡੀਓ ਦੇ ਵਿੱਚ, ਉਹ ਤਾਂ ਕਰਕੇ ਕਿ ਕਲੈਕਸ਼ਨ ਨਵੀਂ ਤੇ ਸੋਹਣੀ ਜਿਹੜੀ ਸੀ ਲੈ ਕੇ ਆਉਣੀ ਸੀ ਤੁਹਾਡੇ ਲਈ, ਉਹ ਸੋ ਆਪਾਂ ਲੈ ਆਂਦੀ ਆ। ਆ ਜਾਓ, ਹੁਣ ਮੈਂ ਕਰਾਵਾਂ ਚੈੱਕ ਤੁਹਾਨੂੰ। ਰੇਟ ਵੀ ਬੜੇ ਪਿਆਰੇ ਜੇ ਤੇ ਸਟੱਫ ਵੀ ਬਹੁਤ ਜ਼ਿਆਦਾ ਸੋਹਣੇ ਜੇ। ਤੇ ਇਹ ਬਹੁਤ ਜ਼ਿਆਦਾ ਸੋਹਣਾ ਸੂਟ ਆ ਗਿਆ ਜੇ, ਇਹ ਆ ਗਿਆ ਜੇ ਰੋਮਨ ਸਿਲਕ ਦੇ ਉੱਤੇ। ਤੇ ਇਹ ਤੁਸੀਂ ਵੇਖ ਸਕਦੇ ਜੇ, ਇਹਦੇ ਨੈਕ ਦੇ ਉੱਤੇ ਡਿਜ਼ਾਈਨ ਇਹਦਾ ਬੜਾ ਸੋਹਣਾ ਜਿਹਾ। ਤੇ ਇਧਰੋਂ ਥੱਲੇ ਇਹਦੇ ਆ ਗਿਆ ਘੇਰੇ ਦੇ ਉੱਤੇ ਇਹਦੇ ਡਿਜ਼ਾਈਨ, ਬਹੁਤ ਜ਼ਿਆਦਾ ਸੋਹਣਾ ਤੇ ਬਹੁਤ ਜ਼ਿਆਦਾ ਪਿਆਰਾ ਡਿਜ਼ਾਈਨ ਜੇ। ਤੇ ਸਾਰਾ ਹੀ ਇਹਦੇ ਵਿੱਚ ਹੈਂਡ ਵਰਕ ਦਾ ਹਾਈਲਾਈਟ ਹੋਇਆ ਜੇ ਸੂਟ ਦੇ ਉੱਤੇ। ਫੈਬਰਿਕ ਦਾ ਸਟੱਫ ਜਿਹੜਾ ਜੇ, ਇਹ ਰੋਮਨ ਸਿਲਕ ਜੇ, ਇਹ ਸੇਮ ਮਸਲੀਨ ਸਿਲਕ ਵਰਗਾ ਹੁੰਦਾ ਆ। ਤੇ ਨਾਲ ਇਹਦੇ ਆ ਗਈ ਜੇ ਬਾਟਮ, ਬਾਟਮ ਦੇ ਉੱਤੇ ਵੀ ਵਰਕ ਬੜਾ ਸ਼ਾਨਦਾਰ ਜੇ, ਕੰਟਰਾਸਟ ਬਾਟਮ ਹੈ, ਦੁਪੱਟਾ ਨਾਲ ਜੇ ਮਸਲੀਨ ਦਾ। ਤੇ ਕਲਰ ਆ ਗਿਆ ਜੇ ਲਾਈਟ ਗ੍ਰੇ। ਬਹੁਤ ਹੀ ਪਿਆਰਾ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਜੇ, ਬੜਾ ਹੀ ਸ਼ਾਨਦਾਰ ਜਿਹਾ ਕਲਰ ਜੇ। ਰੇਟ ਇਹਦਾ ਹੈਗਾ ਜੇ 875 ਰੁਪਏ, ਸ਼ਿਪਿੰਗ ਫ੍ਰੀ ਜੇ। ਪੂਰੇ ਆਲ ਓਵਰ ਇੰਡੀਆ ਦੇ ਵਿੱਚ ਤੁਸੀਂ ਕਿਤੇ ਵੀ ਸਿੰਗਲ ਸੂਟ ਜਿਹੜਾ ਜੇ ਮੰਗਵਾ ਸਕਦੇ ਜੇ। ਇਹਦੇ ਵਿੱਚ ਤੁਹਾਨੂੰ ਕਲਰ ਦਿਖਾ ਦਿੰਦਾ ਮੈਂ, ਕਲਰ ਬਹੁਤ ਜ਼ਿਆਦਾ ਸੋਹਣੇ ਨੇ ਇਹਦੇ ਵਿੱਚ ਵੀ। ਆ ਲਓ ਜੀ, ਇਹ ਵੀ ਕਰਿਓ ਚੈੱਕ। ਕਲਰ ਆ ਗਿਆ ਜੇ ਲਾਈਟ ਲਵੈਂਡਰ ਸ਼ੇਡ ਤੇ ਇਧਰੋਂ ਗ੍ਰੇ ਕਲਰ ਦਾ ਆ ਗਿਆ ਇਹਦੇ ਨਾਲ ਕੰਟਰਾਸਟ ਬਾਟਮ ਦਾ ਤੇ ਨਾਲ ਇਹਦੇ ਵਰਕ ਬੜਾ ਸ਼ਾਨਦਾਰ। ਬਾਟਮ ਵੀ ਤੁਸੀਂ ਵੇਖ ਸਕਦੇ ਜੇ, ਬਾਟਮ ਤੇ ਵੀ ਵਰਕ ਆ ਬਹੁਤ ਜ਼ਿਆਦਾ ਸੋਹਣਾ। ਤੇ ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ। ਸ਼ਿਪਿੰਗ ਫ੍ਰੀ ਰਹੂਗੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਜਿਹੜਾ ਜੇ ਤੁਹਾਨੂੰ ਮਿਲ ਜੂਗਾ, ਤੁਸੀਂ ਸਿੰਗਲ ਸੂਟ ਵੀ ਬੁੱਕ ਕਰ ਸਕਦੇ ਜੇ। ਰੇਟ ਆਊਗਾ ਜੇ 875 ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਆ ਵੀ ਕਰਿਓ ਚੈੱਕ ਬਾਟਮ ਦਾ ਕੰਟਰਾਸਟ ਇਹਦਾ ਤੇ ਕਲਰ ਬਹੁਤ ਜ਼ਿਆਦਾ ਸੋਹਣਾ ਜੇ, ਲਾਈਟ ਪੀਚ ਸ਼ੇਡ ਨਾਲ ਆ ਗਿਆ ਇਹਦੇ ਨਾਲ ਕੰਟਰਾਸਟ ਜਿਹੜਾ ਜੇ ਬਾਟਮ ਦਾ ਬਹੁਤ ਜ਼ਿਆਦਾ ਸੋਹਣਾ। ਤੇ ਦੁਪੱਟਾ ਮਸਲੀਨ ਦਾ ਜੇ, ਮਸਲੀਨ ਦੇ ਦੁਪੱਟੇ ਤੇ ਲੈਸ ਦੀ ਆ ਜੂਗੀ ਜੇ ਚਾਰ ਚੁਫੇਰੇ ਇਹਦੇ ਸਮੋਸਾ ਲੈਸ ਜਿਹੜੀ ਲੱਗੀ ਤੇ ਬਾਟਮ ਬੜੀ ਸ਼ਾਨਦਾਰ। ਤੇ ਇਧਰੋਂ ਇਹ ਤੁਸੀਂ ਵੇਖ ਸਕਦੇ ਜੇ ਸਾਰੀ ਫਰੰਟ ਜਿਹੜੀ ਹੈ ਘੇਰਾ ਇਹਦਾ ਬਣਿਆ ਤੇ ਨਾਲ ਮੈਚਿੰਗ ਬਾਟਮ ਕੰਟਰਾਸਟ ਜਿਹੜੀ ਜੀ ਬਹੁਤ ਜ਼ਿਆਦਾ ਸੋਹਣੀ ਹੈ। ਰੇਟ ਹੈਗਾ ਜੇ ਇਹਦਾ ਸਿਰਫ ਤੇ ਸਿਰਫ 875 ਰੁਪਏ। ਤੇ ਆਹ ਵਾਲਾ ਕਲਰ ਆ ਗਿਆ ਇਹਦੇ ਵਿੱਚ ਲਾਸਟ ਮਾਊਸ ਕਲਰ ਤੇ ਮਾਊਸ ਦੇ ਨਾਲ ਆ ਗਿਆ ਜੇ ਰੈੱਡ ਦਾ ਕੰਟਰਾਸਟ। ਬਹੁਤ ਜ਼ਿਆਦਾ ਸੋਹਣਾ ਕੰਟਰਾਸਟ ਜੇ ਤੇ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਜੇ। ਤੇ ਇਹ ਤੁਸੀਂ ਲੈ ਸਕਦੇ ਜੇ ਆਨਲਾਈਨ ਤੇ ਆਫਲਾਈਨ, ਆਪਣੇ ਕੋਲ ਦੋਵੇਂ ਆਪਸ਼ਨਾਂ ਹੈਗੀਆਂ ਇਹਦੇ ਵਿੱਚ। ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਕਰੋ ਚੈੱਕ ਇਹਨੂੰ।
ਇਸ ਤੋਂ ਬਾਅਦ ਹੁਣ ਜਿਹੜੀ ਰੇਂਜ ਆ ਉਹ ਥੋੜ੍ਹੀ ਪਲੱਸ ਜਾਊਗੀ, ਕੁਆਲਿਟੀ ਜਿਹੜੀ ਜੇ ਉਹ ਵੀ ਪਲੱਸ ਜਾਊਗੀ ਤੇ ਦੁਪੱਟੇ ਜਿਹੜੇ ਜੇ, ਸੂਟ ਜਿਹੜੇ ਨੇ ਉਹ ਵੀ ਬਹੁਤ ਹੀ ਪਿਆਰੇ ਨੇ। ਤੇ ਆਜੋ ਤੁਹਾਨੂੰ ਮੈਂ ਕਰਾਵਾਂ ਚੈੱਕ। ਇਹ ਕਰਿਓ, ਪਹਿਲਾਂ ਤਾਂ ਸੂਟ ਚੈੱਕ ਕਰਿਓ ਜੀ, ਫਿਰ ਉਸ ਤੋਂ ਬਾਅਦ ਆਪਾਂ ਸਾਰਾ ਤੁਹਾਨੂੰ ਫੈਬਰਿਕ ਦੀ ਡਿਟੇਲ ਦੱਸਦੇ ਹਾਂ। ਇਹ ਵੇਖੋ ਜੀ, ਵਰਕ ਇਹਦੇ ਵਿੱਚ ਕਿੰਨਾ ਸੋਹਣਾ ਹੋਇਆ, ਤਿੱਲਾ ਵਰਕ ਆ ਪਲੱਸ ਸਟੋਨ ਵਰਕ ਆ। ਤੇ ਇਹ ਥੱਲੇ ਇਹਦੇ ਤੁਸੀਂ ਵੇਖ ਸਕਦੇ ਜੇ, ਲੈਂਥ ਦੀ ਕੋਈ ਪ੍ਰੋਬਲਮ ਨਹੀਂ ਜੀ, ਜਿੰਨੀ ਮਰਜ਼ੀ ਲੈਂਥ ਇਹਦੀ ਰੱਖ ਲਿਓ ਸੂਟ ਦੀ। ਇਹ ਸਾਰਾ ਆ ਗਿਆ ਇਹਦਾ ਫਰੰਟ ਦਾ ਡਿਜ਼ਾਈਨ। ਇਸ ਤੋਂ ਬਾਅਦ ਇਹਦੇ ਵਿੱਚ ਤੁਸੀਂ ਵੇਖ ਸਕਦੇ ਜੇ, ਇਹਦੇ ਨਾਲ ਇਹਦੀਆਂ ਬਾਹਾਂ ਦਾ ਡਿਜ਼ਾਈਨ ਬੜਾ ਹੀ ਸ਼ਾਨਦਾਰ ਹੈਵੀ ਜਿਹਾ। ਆ ਲਓ ਜੀ, ਇਹ ਇਹਦੀਆਂ ਨਾਲ ਬਣ ਜਾਣਗੀਆਂ ਬਾਹਾਂ ਦੇ ਉੱਤੇ ਡਿਜ਼ਾਈਨ। ਆ ਵਿੱਚ ਇਹਦੇ ਸਾਰਾ ਸਟੋਨ ਵਰਕ ਵੀ ਹੋਇਆ ਜੇ, ਆਹ ਸਾਰਾ ਜਿਹੜਾ ਜੇ ਤਿੱਲੇ ਦਾ ਵਰਕ ਆ, ਆਹ ਥ੍ਰੈਡ ਵਰਕ ਆ। ਤੇ ਨਾਲ ਦੁਪੱਟਾ ਇਹਦੇ ਆ ਗਿਆ ਜੇ ਚਨੌਨ ਦਾ, ਬੜਾ ਹੀ ਪਿਆਰਾ ਜਿਹਾ ਦੁਪੱਟਾ ਜੇ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਤੇ ਚੈੱਕ ਕਰ ਸਕਦੇ ਜੇ ਤੁਸੀਂ, ਬਹੁਤ ਹੀ ਪਿਆਰੀ ਜਿਹੀ ਕੁਆਲਿਟੀ ਦੇ ਨਾਲ। ਤੇ ਇਹਦਾ ਰੇਟ ਜਿਹੜਾ ਜੇ ਸਿਰਫ ਤੇ ਸਿਰਫ ਹੈਗਾ ਜੇ 1175 ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਜਿਹੜਾ ਜੇ ਤੁਸੀਂ ਬੁੱਕ ਕਰ ਸਕਦੇ ਜੇ। ਆ ਵੇਖ ਸਕਦੇ ਜੇ ਤੁਸੀਂ, ਸੈਲਫ ਪ੍ਰਿੰਟ ਹੈ ਵਿੱਚ ਇਹਦੇ, ਤੇ ਇਹ ਆ ਜਾਊਗਾ ਜੇ ਸੈਲਫ ਸ਼ਿਮਰ ਦਾ ਸੂਟ। ਤੇ ਰੇਟ ਜਿਹੜਾ ਜੇ ਇਹਦਾ ਤੁਹਾਨੂੰ ਮਿਲ ਜੂਗਾ ਜੇ ਸਿਰਫ ਤੇ ਸਿਰਫ 990 ਰੁਪਏ। ਦੁਪੱਟਾ ਚਨੌਨ ਦਾ ਜੇ, ਫੋਰ ਸਾਈਡ ਦੁਪੱਟੇ ਦੇ ਲੈਸ ਲੱਗੀ ਜੇ, ਬਾਹਾਂ ਦੇ ਉੱਤੇ ਵਰਕ ਬਹੁਤ ਜ਼ਿਆਦਾ ਸੋਹਣਾ ਹੈਵੀ ਹੋਇਆ ਇਹਦੇ। ਤੇ ਇਹ ਤੁਸੀਂ ਲੈ ਸਕਦੇ ਜੇ 990 ਰੁਪਈਆਂ ਦੇ ਨਾਲ। ਆ ਲਓ ਜੀ, ਆ ਵੀ ਕਲਰ ਕਰਿਓ ਚੈੱਕ, ਬੜਾ ਹੀ ਪਿਆਰਾ ਕਲਰ ਜੇ ਤੇ ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਆ ਤੇ ਡਿਮਾਂਡ ਹੈ ਇਸ ਟਾਈਮ ਦੇ ਉੱਤੇ ਕਲਰ ਦੀ। ਤੇ ਇਹਦੇ ਨਾਲ ਕੰਟਰਾਸਟ ਜਿਹੜਾ ਜੇ ਉਹ ਵੀ ਬਹੁਤ ਜ਼ਿਆਦਾ ਸੋਹਣਾ ਜੇ ਦੁਪੱਟੇ ਦਾ, ਕਾਪਰ ਸ਼ੇਡ ਦਾ ਦੁਪੱਟਾ ਨਾਲ ਕੰਟਰਾਸਟ। ਤੇ ਆ ਆ ਗਿਆ ਇਹਦੀਆਂ ਨਾਲ ਬਾਹਾਂ ਦੇ ਉੱਤੇ ਡਿਜ਼ਾਈਨ। ਇਹ ਤੁਹਾਨੂੰ ਮਿਲ ਜੂਗਾ ਜੇ ਸਿਰਫ ਤੇ ਸਿਰਫ 990 ਰੁਪਈਆਂ ਦੇ ਵਿੱਚ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੁਸੀਂ ਸਿੰਗਲ ਸੂਟ ਵੀ ਮੰਗਵਾ ਸਕਦੇ ਜੇ। ਫੈਬਰਿਕ ਜਿਹੜਾ ਜੇ ਤੁਹਾਨੂੰ ਮਿਲ ਜੂਗਾ ਜੇ ਸ਼ਿਮਰ ਸੈਲਫ ਦੇ ਵਿੱਚ। ਤੇ ਆ ਵੀ ਦੁਪੱਟੇ ਦਾ ਕੰਟਰਾਸਟ ਚੈੱਕ ਕਰਿਓ ਇਹਦੇ ਨਾਲ, ਬਹੁਤ ਸੋਹਣੀ ਸ਼ੇਡ ਜੇ, ਨਿਓਨ ਸ਼ੇਡ ਦੇ ਵਿੱਚ ਆ ਗਿਆ ਦੁਪੱਟਾ ਇਹਦੇ ਨਾਲ। ਤੇ ਇਧਰੋਂ ਸਾਰੀ ਫਰੰਟ ਜਿਹੜੀ ਤੁਸੀਂ ਵੇਖ ਸਕਦੇ ਜੇ, ਨੈਕ ਹੈਵੀ ਬਣੀ ਆ, ਫਰੰਟ ਬਹੁਤ ਪਿਆਰੀ ਆ। ਤੇ ਆਹ ਨਾਲ ਇਹਦੇ ਆ ਗਿਆ ਜੇ ਬਾਹਾਂ ਦੇ ਉੱਤੇ ਡਿਜ਼ਾਈਨ। ਤੇ ਦੁਪੱਟਾ ਆ ਗਿਆ ਜੇ ਚਨੌਨ ਦਾ ਇਹਦੇ ਨਾਲ। ਰੇਟ ਤੁਹਾਨੂੰ ਮਿਲ ਗਿਆ ਬੜਾ ਪਿਆਰਾ ਜਿਹਾ, ਸਸਤਾ ਜਿਹਾ, ਸਿਰਫ ਤੇ ਸਿਰਫ 990 ਰੁਪਈਆਂ ਦੇ ਵਿੱਚ। ਤੇ ਅੱਗੇ ਆ ਗਈ ਪਿਸਤਾ ਸ਼ੇਡ ਤੇ ਕੰਟਰਾਸਟ ਇਹਦਾ ਵੀ ਵੇਖੋ, ਕੰਟਰਾਸਟ ਬਹੁਤ ਜ਼ਿਆਦਾ ਸੋਹਣੇ ਨੇ, ਥ੍ਰੈਡ ਦੇ ਨਾਲ ਮੈਚ ਕਰਕੇ ਕਢਾਈਆਂ ਦੇ ਜਿਹੜੇ ਆ, ਕੰਟਰਾਸਟ ਬਹੁਤ ਹੀ ਸੋਹਣੇ ਨੇ। ਆ ਲਓ, ਕਰੋ ਚੈੱਕ ਇਹ ਵੀ। ਇਹ ਵੀ ਤੁਸੀਂ ਲੈ ਸਕਦੇ ਜੇ ਸਾਡੇ ਕੋਲ 990 ਰੁਪਈਆਂ ਦੇ ਵਿੱਚ। ਸ਼ਿਪਿੰਗ ਦਵਾਂਗੇ ਫ੍ਰੀ ਤੁਹਾਨੂੰ ਇਹਦੇ ਉੱਤੇ ਵੀ। ਤੇ ਇਹਦੇ ਵਿੱਚ ਵੀ ਤੁਹਾਨੂੰ ਮਿਲ ਜੂਗਾ ਇਹਦੀਆਂ ਬਾਹਾਂ ਦੇ ਉੱਤੇ ਹੈਵੀ ਜਿਹਾ ਵਰਕ ਤੇ ਹੈਵੀ ਜਿਹਾ ਡਿਜ਼ਾਈਨ। ਆ ਲਓ ਜੀ।
ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲ 990 ਰੁਪਈਆਂ ਦੇ ਵਿੱਚ ਸ਼ਿਮਰ ਸੈਲਫ ਦੇ ਵਿੱਚ ਸੂਟ। ਤੇ ਆਹ ਕਲਰ ਰਹਿ ਗਿਆ ਜੇ ਆਪਣੇ ਕੋਲ ਇੱਕੋ ਸਿੰਗਲ ਕਲਰ, ਮਹਿੰਦੀ ਸ਼ੇਡ ਜੇ ਸੂਟ ਦੀ, ਬਹੁਤ ਜ਼ਿਆਦਾ ਸੋਹਣੀ। ਤੇ ਇਹ ਆ ਗਿਆ ਜੇ ਕਰੇਪ ਸਿਲਕ ਦੀ ਆ ਗਈ ਜੇ ਸ਼ਰਟ ਇਹਦੀ। ਇਹ ਸਾਰਾ ਤੁਸੀਂ ਵੇਖ ਸਕਦੇ ਜੇ, ਬਹੁਤ ਜ਼ਿਆਦਾ ਸੋਹਣਾ ਵਰਕ ਹੈ ਇਹਦੇ ਉੱਤੇ। ਤੇ ਇਧਰੋਂ ਥੱਲੇ ਇਹਦੇ ਘੇਰੇ ਦੇ ਉੱਤੇ ਵਰਕ ਵੀ ਬੜਾ ਸ਼ਾਨਦਾਰ ਜੇ। ਤੇ ਨਾਲ ਇਹਦੇ ਬਾਟਮ ਜਿਹੜੀ ਜੇ ਉਹ ਆ ਗਈ ਜੇ ਫਿਓਨਾ ਸਿਲਕ ਦੀ, ਬਾਟਮ ਦੇ ਉੱਤੇ ਵੀ ਵਰਕ ਹੈ ਬੜਾ ਸੋਹਣਾ। ਤੇ ਔਰਗੈਂਜਾ ਦਾ ਆ ਗਿਆ ਜੇ ਚੈੱਕ ਦਾ ਦੁਪੱਟਾ ਇਹਦੇ ਨਾਲ। ਤੇ ਇਹ ਵੀ ਤੁਸੀਂ ਸਾਡੇ ਕੋਲ ਲੈ ਸਕਦੇ ਜੇ 990 ਰੁਪਈਆਂ ਦੇ ਨਾਲ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਦੁਪੱਟਾ ਔਰਗੈਂਜਾ ਦਾ ਜੇ, ਬਾਟਮ ਜਿਹੜੀ ਆ ਫਿਓਨਾ ਦੀ ਤੇ ਜਿਹੜੀ ਸ਼ਰਟ ਜੇ ਉਹ ਕਰੇਪ ਸਿਲਕ ਦੀ, 990 ਰੁਪਈਆਂ ਦੇ ਨਾਲ। ਤੇ ਇਹ ਹੁਣ ਤੱਕ ਸੀਗੀ ਆਪਣੇ ਕੋਲ 990 ਰੁਪਈਆਂ ਦੀ ਕਲੈਕਸ਼ਨ। ਇਸ ਤੋਂ ਬਾਅਦ ਅੱਗੇ ਜਿਹੜੇ ਸੂਟ ਆਪਾਂ ਸ਼ੁਰੂ ਕਰਦੇ ਹਾਂ, ਉਹਦਾ ਰੇਟ ਪਲੱਸ ਆਊਗਾ। ਆਜੋ ਤੁਹਾਨੂੰ ਕਰਾਵਾਂ ਚੈੱਕ। ਤੇ ਹੁਣ ਜਿਹੜੀ ਸੂਟਾਂ ਦੀ ਰੇਂਜ ਸ਼ੁਰੂ ਹੋਣ ਲੱਗੀ ਆ, ਇਹ ਵੀ ਬਹੁਤ ਜ਼ਿਆਦਾ ਸੋਹਣੇ ਜੇ ਤੇ ਬਹੁਤ ਹੀ ਪਿਆਰਾ ਸਟੱਫ ਜੇ। ਤੇ ਇਹ ਵੀ ਤੁਹਾਨੂੰ ਮਿਲ ਜੂਗਾ ਜੇ ਸ਼ਿਮਰ ਦੇ ਵਿੱਚ। ਡਿਜ਼ਾਈਨ ਚੈੱਕ ਕਰ ਲਓ, ਇਹਨਾਂ ਦੇ ਦੁਪੱਟਿਆਂ ਦੀ ਜਿਹੜੀ ਆ ਮੈਚਿੰਗ ਉਹ ਵੀ ਚੈੱਕ ਕਰਾਉਣਾ ਤੁਹਾਨੂੰ ਮੈਂ। ਵੀ ਨੈਕ ਦੇ ਨਾਲ ਜੇ ਬੜਾ ਸੋਹਣਾ ਹੈਵੀ ਡਿਜ਼ਾਈਨ ਹੈ। ਇਹ ਸਾਰੀ ਇਹਦੀ ਜਿਹੜੀ ਫਰੰਟ ਬਣੀ ਜੇ ਬਹੁਤ ਜ਼ਿਆਦਾ ਸ਼ਾਨਦਾਰ ਸੂਟ ਦੀ। ਤੇ ਇਧਰੋਂ ਇਹਦੇ ਆ ਜਾਊਗਾ ਜੇ ਪੌਂਚਿਆਂ ਦੇ ਉੱਤੇ ਡਿਜ਼ਾਈਨ ਆ, ਬਾਹਾਂ ਤੇ ਪੌਂਚਿਆਂ ਤੇ ਕਿਤੇ ਵੀ ਤੁਸੀਂ ਲਿਆ ਸਕਦੇ ਜੇ। ਇਹਦੇ ਵਿੱਚ ਥੱਲੇ ਘੇਰੇ ਦੇ ਉੱਤੇ ਵਰਕ ਹੋਇਆ ਜੇ ਬੜਾ ਸ਼ਾਨਦਾਰ, ਨਾਲ ਮਿਰਰ ਵਰਕ ਜੇ। ਇੱਧਰ ਵੀ ਤੁਸੀਂ ਵੇਖ ਸਕਦੇ ਜੇ ਸਾਰਾ ਮਿਰਰ ਵਰਕ ਆ, ਪਲੱਸ ਤਿੱਲੇ ਦਾ ਵਰਕ ਜੇ। ਤੇ ਇਦਾਂ ਹੀ ਸੇਮ ਜਿਹੜਾ ਜੇ ਨੈਕ ਦੇ ਉੱਤੇ ਡਿਜ਼ਾਈਨ ਇਹਦਾ। ਲੈਂਥ ਇਹਦੀ ਜਿਹੜੀ ਜੇ 42 ਤੱਕ ਰੈਡੀ ਹੋ ਜਾਂਦੀ ਜੇ। ਤੇ ਨਾਲ ਇਹਦੇ ਦੁਪੱਟਾ ਜੇ ਚਨੌਨ ਦਾ ਟਾਈ ਐਂਡ ਡਾਈ ਦਾ। ਦੁਪੱਟਾ ਵੀ ਤੁਸੀਂ ਵੇਖ ਸਕਦੇ ਜੇ ਬੜਾ ਹੀ ਸੋਹਣਾ ਤੇ ਬਹੁਤ ਜ਼ਿਆਦਾ ਪਿਆਰਾ। ਫੋਰ ਸਾਈਡ ਲੱਗੀ ਜੇ ਲੈਸ ਦੁਪੱਟੇ ਦੇ ਉੱਤੇ। ਤੇ ਇਹ ਆ ਗਿਆ ਟਾਈ ਐਂਡ ਡਾਈ ਦੇ ਵਿੱਚ ਦੁਪੱਟਾ, ਕਾਪਰ ਸ਼ੇਡ ਆ ਗਈ। ਰੇਂਜ ਬੜੀ ਪਿਆਰੀ ਜੇ ਸੂਟ ਦੀ, ਬਹੁਤ ਜ਼ਿਆਦਾ ਸੋਹਣਾ ਸਟੱਫ ਜੇ। ਤੇ ਇਹ ਤੁਹਾਨੂੰ ਮਿਲੂਗਾ ਜੇ ਸਿਰਫ ਤੇ ਸਿਰਫ 1090 ਰੁਪਈਆਂ ਦੇ ਵਿੱਚ। ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ 'ਚ। ਤੁਸੀਂ ਇਹ ਸੂਟ ਲੈ ਸਕਦੇ ਜੇ ਸਿਰਫ ਤੇ ਸਿਰਫ 1090 ਰੁਪਈਆਂ ਦੇ ਵਿੱਚ। ਆਹ ਲਓ ਜੀ, ਅਗਲੀ ਸ਼ੇਡ ਵੀ ਕਰਿਓ ਚੈੱਕ। ਕਲਰ ਆ ਗਿਆ ਮੂੰਗੀਆ, ਬਹੁਤ ਪਿਆਰਾ ਸਟੱਫ ਜੇ। ਤੇ ਫੈਬਰਿਕ ਆ ਗਿਆ ਜੇ ਸ਼ਿਮਰ ਦਾ ਸੂਟ ਦਾ। ਤੇ ਨਾਲ ਇਹਦੇ ਆ ਗਿਆ ਜੇ ਥੱਲੇ ਘੇਰੇ ਦੇ ਉੱਤੇ ਵਰਕ ਬੜਾ ਪਿਆਰਾ ਜਿਹਾ, ਕੰਟਰਾਸਟ ਬਹੁਤ ਸੋਹਣਾ। ਤੇ ਇਧਰੋਂ ਦੁਪੱਟੇ ਦਾ ਵੀ ਇਹਦੇ ਨਾਲ ਕੰਟਰਾਸਟ ਜਿਹੜਾ ਜੇ ਬਹੁਤ ਪਿਆਰਾ ਜੇ। ਇਹ ਵੀ ਹੈਗਾ ਚਨੌਨ ਦੇ ਵਿੱਚ, ਫੋਰ ਸਾਈਡ ਆ ਗਈ ਲੈਸ ਦੁਪੱਟੇ ਦੇ ਤੇ ਨਾਲ ਇਹਦੇ ਆ ਗਿਆ ਬਾਹਾਂ ਦੇ ਉੱਪਰ ਵਰਕ। ਆ ਲਓ ਜੀ, ਇਹ ਆ ਗਿਆ ਜੇ 1090 ਰੁਪਈਆਂ ਦਾ ਸੂਟ, ਬੜਾ ਹੀ ਸ਼ਾਨਦਾਰ ਤੇ ਬਹੁਤ ਜ਼ਿਆਦਾ ਜਾਨਦਾਰ। ਤੇ ਇਹਦੇ ਵਿੱਚ ਕਲਰ ਆ ਗਿਆ ਅੱਗੇ ਬਹੁਤ ਪਿਆਰਾ ਜਿਹਾ ਤੇ ਨਾਲ ਆ ਗਿਆ ਦੁਪੱਟਾ ਕੰਟਰਾਸਟ, ਬਹੁਤ ਹੀ ਸ਼ਾਨਦਾਰ। ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਆਪਣੇ ਕੋਲ ਤਿੰਨ ਕਲਰ। ਇਹ ਆ ਲਾਸਟ ਕਲਰ ਆਪਣਾ ਤੇ ਇਹ ਆ ਗਿਆ ਦੁਪੱਟਾ ਇਹਦੇ ਨਾਲ ਟਾਈ ਐਂਡ ਡਾਈ ਦਾ, ਨਾਲ ਫਰੋਜੀ ਦਾ ਕੰਟਰਾਸਟ ਦੇ ਵਿੱਚ ਬੜਾ ਸੋਹਣਾ ਜਿਹਾ। ਤੇ ਰੇਟ ਤੇ ਇਹਦਾ ਆ ਗਿਆ ਜੇ 1090 ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇਹ ਹੁਣ ਤੱਕ ਜਿਹੜੀ ਤੁਹਾਨੂੰ ਰੇਂਜ ਵਿਖਾਈ ਸੀ ਆਪਾਂ, ਉਹ ਹੈਗੀ ਸੀ 1090 ਰੁਪਈਆਂ ਦੀ। ਹੁਣ ਉਸ ਤੋਂ ਪਲੱਸ ਰੇਂਜ ਦਾ ਦਿਖਾਊਂਗਾ ਸੂਟ ਮੈਂ। ਸੂਟ ਤੁਹਾਨੂੰ ਮਿਲੂਗਾ ਸੋਲੋ ਤੇ ਇਹਦੇ ਵਿੱਚ ਤੁਹਾਨੂੰ ਪੀਸ ਮਿਲ ਜਾਣਗੇ, ਹੈ ਕਲਰ ਇੱਕੋ ਹੀ ਜੇ ਬਸ ਇਹਦੇ ਵਿੱਚ। ਬੜੀ ਪਿਆਰੀ ਆ ਗਈ ਜੇ ਰਸਟ ਸ਼ੇਡ। ਇਹ ਸੂਟ ਪਹਿਲਾਂ ਵੀ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਆਇਆ ਸੀ, ਹੈਂਡ ਵਰਕ ਦੇ ਨਾਲ ਹੀ, ਤੇ ਰੇਟ ਜਿਹੜਾ ਇਹਦਾ ਬਹੁਤ ਜ਼ਿਆਦਾ ਪਿਆਰਾ ਸੀ, ਰੀਜ਼ਨੇਬਲ ਸੀ ਤੇ ਤੁਸੀਂ ਬਹੁਤ ਜ਼ਿਆਦਾ ਪਸੰਦ ਵੀ ਕੀਤਾ ਸੀ ਸਾਰਿਆਂ ਨੇ। ਤੇ ਚੈੱਕ ਕਰ ਲਓ, ਇਹਦੇ ਥੱਲੇ ਘੇਰੇ ਦੇ ਉੱਤੇ ਸਾਰਾ ਜਿਹਾ ਤੁਸੀਂ ਵੇਖ ਸਕਦੇ ਜੇ, ਬਹੁਤ ਸ਼ਾਨਦਾਰ ਜਿਹੜਾ ਹੈਂਡ ਵਰਕ ਹੋਇਆ ਸਾਰੇ ਸੂਟ ਦੇ ਵਿੱਚ। ਤੇ ਇਧਰੋਂ ਇਹਦੀ ਨੈਕ ਦੇ ਉੱਤੇ ਵੀ ਬੜਾ ਸ਼ਾਨਦਾਰ ਹੈਂਡ ਵਰਕ ਆ। ਤੇ ਦੁਪੱਟਾ ਇਹਦੇ ਨਾਲ ਆ ਗਿਆ ਜੇ ਚਨੌਨ ਦਾ, ਫੋਰ ਸਾਈਡ ਦੁਪੱਟੇ ਤੇ ਲੱਗੀ ਜੇ ਲੈਸ ਤੇ ਪਲੱਸ ਇਹਦੇ ਵਿੱਚ ਆ ਗਿਆ ਜੇ ਬਾਹਾਂ ਦੇ ਉੱਤੇ ਵਰਕ। ਤੇ ਇਹ ਆਪਣੇ ਕੋਲ ਲਾਸਟ ਵਾਲਾ ਸੂਟ ਜੇ, ਐਂਡ ਵਾਲਾ ਸੂਟ ਜੇ ਤੇ ਐਂਡ ਹੀ ਕਰਾਤੀ ਜੇ ਸੂਟ ਨੇ। ਰੇਟ ਇਹਦਾ ਹੈਗਾ ਜੇ ਸਿਰਫ ਤੇ ਸਿਰਫ 1175 ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇਹਦੇ ਵਿੱਚ ਜਿਹੜਾ ਫੈਬਰਿਕ ਤੁਹਾਨੂੰ ਮਿਲੂਗਾ ਸੂਟ ਦਾ, ਉਹ ਆਊਗਾ ਜੇ ਕਰੇਪ ਸਿਲਕ ਦਾ। ਬਹੁਤ ਜ਼ਿਆਦਾ ਸੋਹਣਾ ਸਟੱਫ ਜੇ, ਕਰੇਪ ਸਿਲਕ ਮਿਲ ਜੂਗੀ ਤੁਹਾਨੂੰ, ਨਾਲ ਚਨੌਨ ਦਾ ਦੁਪੱਟਾ ਮਿਲ ਜੂਗਾ ਜੇ। ਤੇ ਰੇਟ ਜਿਹੜਾ ਇਹਦਾ ਦਊਂਗਾ ਮੈਂ ਤੁਹਾਨੂੰ ਸਿਰਫ 1175 ਰੁਪਈਆਂ ਦੇ ਵਿੱਚ, ਹੈਂਡ ਵਰਕ ਦਾ ਸੂਟ ਜੇ, ਬੜੀ ਟੌਪ ਦੀ ਕੁਆਲਿਟੀ ਦੇ ਨਾਲ। ਤੇ ਇਹ ਸੀਗੇ ਸਾਡੇ ਕੋਲ ਅੱਜ ਦੇ ਸੂਟ ਜਿਹੜੇ ਆਪਾਂ ਤੁਹਾਨੂੰ ਦਿਖਾਤੇ ਆ, 875 ਤੋਂ ਲੈ ਕੇ ਤੇ 1175 ਦੀ ਰੇਂਜ ਦੇ ਵਿੱਚ ਵਿੱਚ ਸਾਰੇ ਸੂਟ। ਤੇ ਇਹਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਸੂਟ ਲੈ ਸਕਦੇ ਜੇ, ਸਿੰਗਲ ਸੂਟ ਜਿਹੜਾ ਜੇ ਆਪਾਂ ਅਵੇਲੇਬਲ ਕਰਾ ਦਾਂਗੇ ਤੁਹਾਨੂੰ। ਸ਼ਿਪਿੰਗ ਆਲ ਓਵਰ ਇੰਡੀਆ 'ਚ ਫ੍ਰੀ ਜੇ ਸਾਡੀ, ਪੇਮੈਂਟ ਆਨਲਾਈਨ ਐਡਵਾਂਸ ਜੇ, ਕੈਸ਼ ਔਨ ਡਿਲੀਵਰੀ ਜਿਹੜੀ ਉਹ ਆਪਾਂ ਨਹੀਂ ਜੇ ਕਰਦੇ। ਤੇ ਬਾਕੀ ਹੋਰ ਨਵਾਂ ਸਟਾਕ ਤੇ ਨਵੀਆਂ ਵੀਡੀਓ ਵੇਖਣ ਲਈ ਤੁਸੀਂ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਿਓ, Instagram page ਨੂੰ ਫੋਲੋ ਕਰਿਓ, Facebook page ਤੇ ਵੀ ਤੁਹਾਨੂੰ ਮਿਲਾਂਗੇ ਜੀ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।